ਅੱਜ ਆਮ ਆਦਮੀ ਪਾਰਟੀ ਦੇ ਵਿੱਚ ਉਸ ਸਮੇਂ ਕਾਂਗਰਸ ਪਾਰਟੀ ਤੋਂ ਜੇਤੂ ਬਲਾਕ ਸੰਮਤੀ ਉਮੀਦਵਾਰ ਬਲਵਿੰਦਰ ਸਿੰਘ ਦੀ ਘਰ ਵਾਪਸੀ ਹੋਈ ਹੈ। ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਘਰ ਵਿਖੇ ਉਹਨਾਂ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਬਲਾਕ ਸੰਮਤੀ ਮੈਂਬਰ ਬਲਵਿੰਦਰ ਸਿੰਘ ਨੂੰ ਆਮ ਆਦਮੀ ਪਾਰਟੀ ਦਾ ਮਫਰਲ ਪਾ ਕੇ ਮੁੜ ਸ਼ਾਮਿਲ ਕੀਤਾ ਗਿਆ। ਇਸ ਮੌਕੇ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਪਿਛਲੇ ਸਮੇਂ ਦੇ ਦੌਰਾਨ ਭਟਕ ਕੇ ਕਾਂਗਰਸ ਪਾਰਟੀ ਦੀ ਚੋਣ ਲੜ ਚੁੱਕੇ ਨੇ, ਪਰ ਅੱਜ ਉਹ ਘਰ ਵਾਪਸੀ ਕਰ ਰਹੇ ਨੇ। ਸੋ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਕੰਮਾਂ ਕਾਰਾਂ ਨੂੰ ਵੇਖਦੇ ਹੋਏ ਉਹਨਾਂ ਦੇ ਨਾਲ ਡਟ ਕੇ ਸਾਥ ਦੇਣਗੇ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਕਿਹੜੀ ਪਾਰਟੀ ਨੂੰ ਛੱਡ ਕੇ ਤੇ ਕਿੱਥੇ ਜੁਆਇਨ?
ਸਰ, ਮੈਂ ਕਾਂਗਰਸ ਪਾਰਟੀ ਨੂੰ ਛੱਡ ਕੇ ਮੈਂ ਆਪਣੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਕਿ ਮੈਨੂੰ ਉੱਧਰ ਕੁਛ ਠੀਕ ਨਹੀਂ ਲੱਗਿਆ। ਮੈਨੂੰ ਇਹੀ ਪਾਰਟੀ ਇਹਨਾਂ ਤੋਂ ਵਧੀਆ ਕੰਮ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ ਤੇ ਵਧੀਆ ਤਰੀਕੇ ਨਾਲ ਕੰਮ ਕਰਾਵਾਂਗੇ।
ਕਿਹੜੀ ਪਾਰਟੀ ਤੋਂ ਤੁਸੀਂ ਚੋਣ ਲੜੇ ਸੀ? ਕਿਹੜੀ ਚੋਣ ਲੜੇ?
ਮੈਂ ਕਾਂਗਰਸ ਪਾਰਟੀ 'ਚ ਲੜਿਆ ਜੀ ਚੋਣ, ਬਲਾਕ ਸੰਮਤੀ ਮੈਂਬਰ ਹਾਂ।
ਤਾਂ ਹੁਣ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਹੋ? ਕੀ ਕਾਰਨ ਰਿਹਾ, ਤੁਸੀਂ ਨਾਰਾਜ਼ਗੀ ਕੀ ਰਹੀ?
ਹਾਂਜੀ, ਆਮ ਆਦਮੀ ਪਾਰਟੀ ਸ਼ਾਮਲ।
ਤੁਸੀਂ ਉਧਰ ਕਾਂਗਰਸ ਚੋਣ ਲੜੀ, ਉੱਥੋਂ ਆਮ ਆਦਮੀ ਪਾਰਟੀ ਤੋਂ ਲੜੇ?
ਚਲ, ਆਪਣੇ ਘਰ 'ਚ ਕਈ ਵਾਰੀ ਮਾੜਾ ਮੋਟਾ, ਵੈਸੇ ਠੀਕ ਆ ਆਪਣੇ ਨਾਲ ਤਾਂ ਸਾਰੇ ਠੀਕ ਹੈ ਜੀ।
ਸੋ ਅੱਜ ਖੁਸ਼ੀ ਮਹਿਸੂਸ ਕਰ ਰਹੇ ਹੋ?
ਹਾਂ, ਅੱਜ ਖੁਸ਼ੀ ਮਹਿਸੂਸ ਹੈ ਜੀ ਮੈਨੂੰ ਬਹੁਤ। ਮੈਨੂੰ ਪਤਾ ਵੀ ਮੇਰੇ ਕੰਮ ਹੋਣੇ ਆ, ਇਸ ਪਾਰਟੀ ਤੋਂ ਹੀ ਹੋਣੇ ਆ।
ਲਵ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਪਾਰਟੀ ਦੇ ਵਿੱਚ ਮੁੜ ਵਾਪਸੀ ਹੋਈ ਹੈ ਤੁਹਾਡੀ?
ਅੱਜ ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਵੱਡੇ ਭਰਾ ਬਲਵਿੰਦਰ ਸਿੰਘ ਜੀ ਆਮ ਆਦਮੀ ਪਾਰਟੀ ਵਿੱਚ ਘਰ ਵਾਪਸੀ ਕਰ ਰਹੇ ਨੇ। ਇਹ ਸਾਡੇ ਉਹ ਸਾਥੀ ਨੇ ਜਿਹੜੇ 2017 ਤੋਂ ਦਰੀਆਂ ਵਿਛਾਉਂਦੇ ਰਹੇ ਆ, ਧਰਨਿਆਂ 'ਚ ਪਾਣੀ ਦੀ ਬੁਛਾਰਾਂ ਖਾਂਦੇ ਰਹੇ ਨੇ। ਇਹ ਹੁਣ ਕੁਝ ਘਰ 'ਚ ਜਿਵੇਂ ਕਹਿੰਦੇ ਆ ਮਨਮੁਟਾਵ ਹੋ ਜਾਂਦੇ ਆ, ਉਹਨਾਂ ਕਰਕੇ ਇਹ ਨਾਰਾਜ਼ਗੀ ਸੀਗੀ ਕੋਈ। ਇਹ ਕਾਂਗਰਸ ਪਾਰਟੀ ਵੱਲੋਂ ਬਲਾਕ ਸੰਮਤੀ ਮੈਂਬਰ ਚੁਣੇ ਗਏ ਸੀਗੇ ਉੜਦਨ ਪਿੰਡ ਤੋਂ, ਉੜਦਨ ਬਲਾਕ ਸੰਮਤੀ ਸੀਟ ਤੋਂ, ਪਰ ਅੱਜ ਇਹ ਆਪਣੇ ਘਰ 'ਚ ਵਾਪਸੀ ਕਰ ਰਹੇ ਨੇ ਤੇ ਇਹਨਾਂ ਨੂੰ ਬਸ ਇੱਕ ਅਸੀਂ ਉਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਵੇਂ ਘਰ 'ਚ ਪਹਿਲੇ ਮਾਹੌਲ ਸੀਗਾ ਉਹੀ ਰਹੂਗਾ ਤੇ ਆਪਾਂ ਪਰਿਵਾਰ ਵਾਂਗੂ ਹੀ ਹਲਕੇ ਦੀ ਸੇਵਾ ਕਰਦੇ ਰਹਾਂਗੇ।
ਸੋ ਬਲਾਕ ਸੰਮਤੀ ਚੋਣ ਜਿੱਤੇ ਨੇ, ਕਿਵੇਂ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਕਿਵੇਂ ਅੱਗੇ ਗਤੀਵਿਧੀ ਚੱਲਣਗੇ?
ਹੁਣ ਜਿਵੇਂ ਇਹਨਾਂ ਦੇ ਏਰੀਆ 'ਚ ਜਿੰਨੇ ਜਿੰਨੇ ਵੀ ਆਪਣੀ ਪੰਚਾਇਤਾਂ ਹੈਗੀਆਂ, ਸਾਰੇ ਸਰਪੰਚਾਂ ਨੂੰ, ਬਲਵਿੰਦਰ ਜੀ ਨੂੰ ਬਿਠਾ ਕੇ ਜਿਵੇਂ ਜਿਵੇਂ ਇਹਨਾਂ ਦੀ ਡਿਮਾਂਡਾਂ ਆਉਂਦੀਆਂ ਰਹਿਣਗੀਆਂ, ਆਪਾਂ ਉਵੇਂ ਉਵੇਂ ਕੰਮ ਕਰੀ ਜਾਵਾਂਗੇ। ਇਹਨਾਂ ਦੇ ਬਲਾਕ 'ਚ ਉਹ ਵੀ ਕਾਫੀ ਹੱਦ ਤੱਕ ਕਾਫੀ ਕੰਮ ਹੋ ਹੀ ਰਹੇ ਨੇ। ਇਹਨਾਂ ਦੇ ਪਿੰਡ 'ਚ ਜੇ ਆਪਾਂ ਦੇਖੀਏ ਤਾਂ ਕਾਫੀ ਵੱਡੇ ਪੱਧਰ ਤੇ ਕੰਮ ਹੋ ਰਹੇ ਨੇ। ਉਹਨਾਂ ਦੀ ਵੀ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਤੋਂ ਪਹਿਲਾਂ ਇਹਨਾਂ ਦੀ ਹੀ ਗਾਈਡੈਂਸ 'ਚ ਉਹ ਕੰਮ ਹੋ ਰਹੇ ਸੀਗੇ, ਤਾਂ ਅੱਗੇ ਵੀ ਇਹਨਾਂ ਦੀ ਗਾਈਡੈਂਸ ਦੇ ਥਰੂ ਤੇ ਆਪਣੇ ਸਰਪੰਚ ਸਾਹਿਬ ਪ੍ਰਦੀਪ ਜੀ ਦੀ ਇਹਨਾਂ ਦੀ ਗਾਈਡੈਂਸ ਦੇ ਥਰੂ, ਦੋਨਾਂ ਦੇ ਥਰੂ ਉਹਨਾਂ ਤੇ ਉੱਥੇ ਪਿੰਡ 'ਚ ਕੰਮ ਹੋਈ ਜਾਣਗੇ।
ਸੋ ਜਿਸ ਤਰ੍ਹਾਂ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਹੋਰ ਵੀ ਚਿਹਰੇ ਲੱਗਦਾ ਕਿ ਆਮ ਆਦਮੀ ਪਾਰਟੀ ਸ਼ਾਮਲ ਹੋ ਸਕਦੇ?
ਜਿਵੇਂ ਕਿ ਤੁਸੀਂ ਕਹਿੰਦੇ ਆ ਨਾ ਕਿ ਇਹ ਤਾਂ ਟ੍ਰੇਲਰ ਹੈ, ਹਜੇ ਦੇਖੀ ਜਾਓ, ਵੱਡੇ ਵੱਡੇ ਧਨਾੜ ਇਹਨਾਂ ਦੇ ਡਿੱਗਣ ਵਾਲੇ ਆ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।